ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਇੱਕ ਨੂੰ ਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਗੇ ਬਾਬਾ ਜੀ ਮੈਡੀਕਲ ਮੈਂ ਬਾਬਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅੰਮ੍ਰਿਤਾਲੇ ਦੀ ਕੀਤੀ ਗਈ ਸੀ ਤੁਹਾਡੇ ਵੱਲੋਂ ਬਾ ਠੀਕ ਤੇ ਸਾਰਾ ਕੁਝ ਚੜਦੀ ਕਲਾ ਹੈ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖੜਤਾਲ ਵੀ ਕੀਤੀ ਗਈ ਬਾ ਉਹ ਸਾਰਾ ਕੁਝ ਠੀਕ ਹੋ ਗਿਆ ਚੜਦੀ ਕਲਾ ਗੁਰੂ ਘਰ ਦੀ ਜੀ ਮੈਸੇ ਕੀ ਤੇਰਾ ਚਾਹੁੰਦੇ ਹੋ ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਨਸ਼ੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇਰ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁਸ਼ੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਨਹੀਂ ਚੈੱਕ ਕੱਟ ਕੇ ਦੇ ਦੇਣਗੇ ਇਲਾਜ ਕਰਾਵੇ ਆਪਦਾ ਧੰਨਵਾਦ ਆ ਪੰਜਾਬ ਅਵੇ ਤੇ ਭਾਈ ਸਾਹ ਨੂੰ ਗਲਤ ਮੰਨ ਲਓ ਭਾਈ ਸਾਹ ਦੇ ਉਲਟੇ ਡੇ ਬਿਆਨ ਦਿੰਦਾ ਐ 2027 ਭਾਈ ਸਾਹ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਗੁਰੂ ਘਰੇ ਕਿਰਪਾ ਬਾਬਾ ਜੀ ਕੀ ਕਹਿਣਾ ਤਾਂਗੇ ਬਾਬਾ ਜੀ ਮੈਡੀਕਲ ਮੇਰੇ ਬਾਬਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗਾ ਅੰਗੜ ਤਾਲਾ ਜੀ ਕੀਤੀ ਗਈ ਸੀ ਟੋਡੇ ਵੱਲੋਂ ਬਸ ਠੀਕ ਜੀ ਸਾਰਾ ਕੋ ਚੜਦੀ ਕਲਾ ਹੈ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ ਬਸ ਉਹ ਸਾਰਾ ਕੋ ਠੀਕ ਹੋ ਗਿਆ ਚੜਦੀ ਕਲਾ ਗੁਰੂ ਘਰ ਦੀ ਜੀ ਮੈਸੇ ਜੀ ਤੇਰਾ ਜਾਣੇ ਹੋ ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਨਸ਼ੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇਰ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁਸ਼ੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਨਹੀਂ ਚੈੱਕ ਕੱਟ ਕੇ ਦੇ ਦੇਣਗੇ ਇਲਾਜ ਕਰਾਵੇ ਆਪਦਾ ਧੰਨਵਾਦ ਆ ਪੰਜਾਬ ਆਵੇ ਤੇ ਭਾਈ ਸਾਹ ਨੂੰ ਗਲਤ ਮੰਨ ਲਓ ਭਾਈ ਸਾਹ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਗੁਰੂ ਘਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਦੇ ਬਾਬਾ ਜੀ ਮੈਡੀਕਲ ਗੱਲ ਕਰ ਮੇਰੇ ਬਾਬਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗਾ ਅੰਮ੍ਰਿਤਾਲਾ ਜੀ ਕਿੰਨੀ ਕੈਸੀ ਡਿਵੈਲਪ ਬਸ ਠੀਕ ਜੀ ਸਾਰਾ ਕੁਝ ਚੜਦੀ ਕਲਾ ਚੜਦੀ ਕਲਾ ਨੇ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ। ਬਸ ਉਹ ਸਾਰਾ ਕੁਝ ਠੀਕ ਹੋ ਗਿਆ। ਚੜਦੀ ਕਲਾ ਗੁਰੂ ਘਰ ਦੀ। ਕੀ ਮੈਸੇਜ ਕੀ ਤੇਰਾ ਜਾਣੇ ਹੋ? ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਨਖੇ ਛੱਡਣਾ ਤੇ ਗੁਰੂ ਤੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇ ਲਈ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁੱਝੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਨਹੀਂ ਚੈੱਕ ਕੱਟ ਕੇ ਦੇ ਦੇਵਾਂਗੇ। ਇਲਾਜ ਕਰਾਵੇ ਆਪਦਾ। ਧੰਨਵਾਦ ਆ ਬਾਈ। ਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਇੱਕ ਨੂੰ ਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਗੇ ਬਾਬਾ ਜੀ ਮੈਡੀਕਲ ਮੈਂ ਬਾਬਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅੰਗੜ ਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ ਬਾ ਠੀਕ ਤੇ ਸਾਰਾ ਕੁਝ ਚੜਦੀ ਕਲਾ ਹੈ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖੜ ਤਾਲ ਵੀ ਕੀਤੀ ਗਈ ਬਾ ਉਹ ਸਾਰਾ ਕੁਝ ਠੀਕ ਹੋ ਗਿਆ ਚੜਦੀ ਕਲਾ ਗੁਰੂ ਘਰ ਦੀ ਜੀ ਮੈਸੇ ਕਿਤੇ ਨਾ ਜਾਣੇ ਹੋ بس ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਖੇ ਛੱਡਣਾ ਤੇ ਗੁਰੂ ਤੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇ ਲਈ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁੱਝੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪ ਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਨਹੀਂ ਚੈੱਕ ਕੱਟ ਕੇ ਦੇ ਦੇਵਾਂਗੇ ਇਲਾਜ ਕਰਾਵੇ ਆਪ ਦਾ ਧੰਨਵਾਦ ਭਾਈ